ਹਾਂ ਬਈ, ਤੇਰਾ ਦੋਸਤ ਬਾਹਰ ਜਾ ਰਿਹਾ ਹੈ, ਐਡੀ ਪੜ੍ਹਾਈ ਕਰਕੇ ਹੈ, ਐਡੇ ਵੱਡੇ ਕੰਮ ਲਈ। ਤੇਰਾ ਦਿਲ ਲੱਗ ਜਾਏਗਾ?
ਹਾਂਜੀ ਵੀਰ ਜੀ, ਕਿੱਦਾਂ ਦਿਲ ਲਗਾ ਰਹੇ ਹੋ? ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ।
ਅਰੇ ਮੀਤ ਆ ਗਈ ਯਾਰ।
ਹਾਂ ਪੁੱਤਰ,
ਮੈਂ
ਹਾਂਜੀ ਹਾਂਜੀ। ਇਹ ਵੀਰ ਜੀ, ਤੁਹਾਡੀ ਚਿੱਠੀ ਬਾਹਰ ਮਿਲੀ ਸੀ, ਕੁਲਵੰਤ ਭਾਟੀਆ। ਵੀਰ ਜੀ, ਸਿੰਘ ਲਿਖਣਾ ਭੁੱਲ ਗਏ ਉਹ ਲੋਕ ਵਿੱਚ।
ਉਹ ਫੇਰ ਕੀ ਹੈ ਜੇ ਭੁੱਲ ਗਏ ਨੇ ਤੇ ਮੈਂ ਆਪ ਵੀ ਨਹੀਂ ਲਿਖਦਾ ਯਾਰ। ਸਿੰਘ ਨਹੀਂ ਲਿਖਿਆ ਤਾਂ ਕਿਹੜੀ ਗੱਲ ਹੈ, ਹੈ ਤੇ ਸਰਦਾਰੀ ਹੈ ਨਾ, ਭਾਟੀਆ ਨਹੀਂ ਲਿਖਿਆ ਕੀ ਫਰਕ ਪੈਂਦਾ
ਸਰਦਾਰ ਹੋ ਠੀਕ ਹੈ, ਪਰ ਸਿੰਘ ਲਿਖਣਾ ਤਾਂ ਜ਼ਰੂਰੀ ਹੈ ਨਾ ਵੀਰ ਜੀ। ਤੁਸੀਂ ਆਪਣੇ ਆਪ ਸਮਝੋ, ਗੁਰੂਆਂ ਨੇ।
ਯਾਰ? ਕਮਾਲ ਹੈ, ਤੁਸੀਂ ਤੂੰ ਵੀ ਕਮਾਲ ਕਰਦਾ, ਕਿਸੇ ਗੱਲ ਦੇ ਪਿੱਛੇ ਪੈ ਜਾਣਾ। ਮੈਂ ਆਉਣਾ, ਪਹਿਲਾਂ ਤੇਰੇ ਲਈ ਪਾਣੀ ਪੂਣੀ ਦਾ ਇੰਤਜ਼ਾਮ ਕਰਦਾ। ਔਰ ਦੂਸਰੀ ਗੱਲ ਕੀ ਹੈ, ਤੂੰ Gift ਲੈ ਕੇ ਆਇਆ ਨਾ ਬੱਚੇ ਲਈ?
ਹਾਂ,
ਅਜੇ ਨਾ ਲਈ, ਪਹਿਲਾਂ ਮੈਂ ਆ ਲੈਣ ਦੇ।
ਪਹਿਲਾ Gift ਤੁਸੀਂ ਦੋਗੇ? ਕਰ ਛੇਤੀ ਆਓ।
ਨਹੀਂ ਅੰਕਲ ਜੀ, ਪਾਪਾ ਨਾਰਾਜ਼ ਹੋ।
ਮੈਂ ਬੋਲ, ਤੂੰ ਮੰਨ ਜਾ ਗੱਲ, ਮੇਰੀ ਤਾਂ ਮੰਨ ਜਾ ਗੱਲ। ਉਹ ਆ ਗਏ Gift ਲੈ ਕੇ। ਹਾਂ ਹਾਂ
ਲੈ ਪੁੱਤਰ, ਤੂੰ ਮੇਰਾ ਇੱਕ ਇੱਕ ਸੁਪਨਾ ਸਾਕਾਰ ਕੀਤਾ ਹੈ ਬੱਚਾ। ਮੇਰੇ ਵੱਲੋਂ ਪਹਿਲਾ Gift ਲੈ।
ਮੇਰੇ ਲਈ ਪਾਪਾ ਜੀ?
ਯੈਸ।
Thank you.
ਓਏ ਇਹ ਦੇਖ ਯਾਰ, ਇਹ ਮੈਂ ਵੀ ਤਾਂ Gift ਲਿਆਇਆ ਤੇਰੇ ਲਈ।
ਸਤਿ ਸ਼੍ਰੀ ਅਕਾਲ ਵੀਰ।
ਹਾਂਜੀ, ਪਾਣੀ। ਹਾਂ, ਇਹ ਤੂੰ ਇਹ ਵਾਲਾ Gift ਲੈ, ਦੇਖ ਇਹ ਕਿਤਨਾ ਵਧੀਆ Gift ਮੈਂ ਲਿਆਇਆ ਤੇਰੇ ਵਾਸਤੇ। ਲੈ, ਪਹਿਲੇ ਇਹ ਵਾਲਾ Gift ਲੈ।
ਵਾਹ ਜੀ ਮੀਤ ਅੰਕਲ ਜੀ, ਇੰਨਾ ਵਧੀਆ ਲੱਗ ਰਿਹਾ।
ਹਾਂ,
ਤੁਸੀਂ ਤੇ ਹਮੇਸ਼ਾ ਹੀ ਅੱਛੇ Gift ਲੈ ਕੇ ਆਉਂਦੇ ਹੋ।
ਹੈ ਨਾ ਵਧੀਆ ਦਿੰਦਾ ਨਾ ਮੈਂ Gift?
ਮੈਂ ਮੈਂ ਖੋਲ ਕੇ ਦੇਖਾਂ ਹੁਣੇ?
ਤੈਨੂੰ ਅੱਛਾ ਲੱਗਿਆ?
ਲੱਗ ਤੇ ਰਿਹਾ, ਖੋਲਾਂਗਾ ਤਾਂ ਪਤਾ ਚੱਲੇਗਾ।
ਨਾ ਨਾ, ਖੋਲ ਖੋਲ ਯਾਰ, ਬੇਸ਼ੱਕ ਖੋਲ।
ਰੁਕ ਜਾ, ਖਬਰਦਾਰ ਜੇ ਉਹ Gift ਖੋਲਿਆ ਤੇ। ਸ਼ਰਮ ਨਹੀਂ ਆਂਦੀ ਤੈਨੂੰ? ਇਹ ਤੇਰਾ ਪਿਓ ਜਿਹਨੇ ਆਪਣੀ ਨਿੰਦਰ ਭੁਲਾ ਕੇ ਤੇਰੀ ਨਿੰਦਰ ਦੀ ਚਿੰਤਾ ਕੀਤੀ ਹੈ, ਉਸ ਪਿਓ ਦਾ Gift side ਤੇ ਰੱਖ ਕੇ ਤੂੰ ਦੁਨੀਆ ਦਾ Gift ਖੋਲ ਰਿਹਾ।
ਭੈਣ ਜੀ, ਨਾਰਾਜ਼ ਕਿਉਂ ਰਹੇ ਹੋ? ਪਿਓ ਤੇ ਵਿਚਾਰਾ ਕੁਝ ਬੋਲ ਹੀ ਨਹੀਂ ਰਿਹਾ, ਤੁਸੀਂ ਐਵੇਂ ਨਾਰਾਜ਼।
ਵੀਰ ਜੀ, ਭਰਾ ਨੇ ਮੇਰੇ ਵੀਰ ਜੀ, ਇਹਨਾਂ ਦੇ ਅੱਖਾਂ ਦਾ ਦਰਦ ਮੈਂ ਦੇਖ ਸਕਨੀ ਆ।
ਅੱਖਾਂ 'ਚ ਪਾਣੀ ਆ ਗਿਆ?
ਤੁਸੀਂ ਨਹੀਂ ਦੇਖ ਸਕਦੇ ਉਹਨਾਂ ਦੀ ਅੱਖਾਂ 'ਚ ਕਿੰਨਾ ਪਾਣੀ ਆ ਗਿਆ, ਕਿੰਨੀ ਤਕਲੀਫ ਹੋ ਰਹੀ ਹੈ ਉਹਨਾਂ ਨੂੰ ਦੇਖ ਕੇ।
ਭੈਣ ਜੀ, ਇਹਨਾਂ ਦੀ ਅੱਖਾਂ 'ਚ ਤੇ ਮੈਂ ਪਾਣੀ ਦੇਖ ਰਿਹਾ, ਪਰ ਮੈਨੂੰ ਇੱਕ ਗੱਲ ਦੱਸੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਪੁੱਤਰ ਵਾਰੇ, ਆਪਣਾ ਸਰਬੰਸ ਵਾਰਿਆ, ਹਾਂ, ਤੇ ਸਾਨੂੰ ਸਿੰਘ ਔਰ ਕੌਰ ਦਾ Gift ਦਿੱਤਾ, ਤੁਸੀਂ ਉਹਨਾਂ ਦੀ ਅੱਖਾਂ ਦੇਖ ਪਾ ਰਹੇ ਹੋ? ਉਹ ਸਿੰਘ ਔਰ ਕੌਰ ਦਾ Gift ਅਸੀਂ ਤਾਂ ਭੁੱਲੇ ਬੈਠੇ ਆ ਨਾ। ਅੱਜ ਉਹਨਾਂ ਦੀ ਅੱਖਾਂ ਨਹੀਂ ਭਰੀਆਂ ਹੋਣੀਆਂ? ਉਹਨਾਂ ਨੇ ਜਾਗ ਜਾਗ ਕੇ ਰਾਤ ਭਰ ਜੰਗਲਾਂ 'ਚ ਪੱਥਰਾਂ ਤੇ ਲੇਟੇ, ਪੱਥਰਾਂ ਤੇ ਸੋਏ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਸੁੱਖ ਮਿਲੇ। ਮੇਰੇ ਗੁਰੂ ਨੇ ਕਿਹਾ ਕਿ ਅੱਜ ਤੋਂ ਬਾਅਦ ਜੋ ਮੇਰਾ ਪੁੱਤਰ ਹੋਏਗਾ, ਉਹ ਸਿੰਘ ਯਾਨੀ ਕਿ ਸ਼ੇਰ ਹੋਏਗਾ ਤੇ ਕੌਰ ਯਾਨੀ ਕਿ ਪ੍ਰਿੰਸੈਸ ਹੋਏਗੀ। ਤੁਸੀਂ ਉਹ ਵਾਲਾ Gift ਮੇਰੇ ਗੁਰੂ ਦਾ ਸਾਈਡ ਕਰਕੇ ਤੁਸੀਂ ਇਹ ਦੁਨੀਆ ਦਾ Gift Bhatia, Dhillon ਤੇ ਸਾਹਨੀ ਅੱਗੇ ਕਰ ਦਿੱਤਾ। ਕਿ ਮੇਰੇ ਗੁਰੂ ਦੇ ਅੱਖਾਂ 'ਚ ਪਾਣੀ ਨਹੀਂ ਹੋਏਗਾ? ਤੁਸੀਂ ਉਹ ਸੋਚੋ। ਉਹ ਮੇਰਾ ਪਿਤਾ ਤਾਂ ਭੋਲਾ ਹੈ, ਉਹ ਕਿਸੇ ਨੂੰ ਕੁਝ ਨਹੀਂ ਬੋਲਦਾ, ਪਰ ਖੁਦ ਤੇ ਸੋਚੋ ਕਿ ਮੇਰੇ ਪਿਤਾ ਦੇ ਅੱਖਾਂ 'ਚ ਆਂਸੂ ਨਹੀਂ ਆ ਰਹੇ ਹੋਣੇ।
ਮੀਤ, ਕਮਾਲ ਹੈ ਯਾਰ, ਤੂੰ ਠੀਕ ਕਹਿ ਰਿਹਾ ਯਾਰ।
ਤੂੰ ਸਿਰਫ Guru ਦਾ ਦਿੱਤਾ ਹੋਇਆ Gift ਅੱਜ ਸਾਨੂੰ ਯਾਦ ਹੀ ਨਹੀਂ ਕਰਵਾਇਆ, ਬਲਕਿ ਦੁਹਰਾਇਆ ਹੈ। ਕਿੰਨੀ ਵੱਡੀ ਗੱਲ ਸੀ। ਗਿੱਦੜਾਂ ਤੋਂ ਸ਼ੇਰ ਬਣਾ ਕੇ ਸਾਨੂੰ ਉਸਨੇ ਕਿਹਾ ਨਾਲ ਸਿੰਘ ਲਿਖੋ, ਅਸੀਂ ਸਿੰਘ ਲਿਖਣਾ ਛੱਡ ਦਿੱਤਾ। ਮੈਂ ਵਾਅਦਾ ਕਰਦਾ ਤੇਰੇ ਨਾਲ ਛੋਟੇ, ਅੱਜ ਤੋਂ ਬਾਅਦ ਜਦ ਵੀ ਕਿਤੇ ਲਿਖਾਂਗਾ, ਜਦੋਂ ਵੀ ਕਿਤੇ ਲਿਖਾਂਗਾ, ਆਪਣਾ ਨਾਂ ਲਿਖਾਂ, ਕਿਸੇ ਦਾ ਲਿਖਾਂ, ਸਿੰਘ ਪਹਿਲਾਂ ਲਿਖਾਂਗਾ।
ਦੇਖੋ, ਕਿਆ ਕਮਾਲ ਦੀ ਗੱਲ ਕਹੀ ਤੁਸੀਂ ਵੀਰ ਜੀ। ਵਾਕਈ ਮੇਰੇ ਪਿਤਾ ਨੇ ਖੰਡੇ ਬਾਟੇ ਦੀ ਪਹੁਲ ਵੰਡ ਕੇ ਜਾਤ ਪਾਤ ਖਤਮ ਕੀਤੀ ਸੀ, ਪਰ ਅਸੀਂ ਅੱਜ ਅਸੀਂ ਕੀ ਕਰ ਰਹੇ ਹਾਂ ਵੀਰ ਜੀ? ਸਾਡਾ ਗੁਰੂ ਸਾਡਾ ਪਿਤਾ ਹੋਣ ਦੇ ਨਾਲ ਨਾਲ ਮਾਂ ਵਰਗਾ ਵੀ ਹੈ ਨਾ। ਅਸੀਂ ਸਾਰੇ ਉਸਦੇ ਪੁੱਤਰ ਹਾਂ ਨਾ। ਹਾਂ ਵੀਰ ਜੀ, ਜਦੋਂ ਇੱਕ ਘਰ ਵਿੱਚ ਮਾਂ ਦੇਖਦੀ ਹੈ ਕਿ ਉਹਦੇ ਪੁੱਤਰ ਅਲੱਗ-ਅਲੱਗ ਹੋ ਕੇ ਬੈਠੇ ਹੋ, ਮਾਂ ਨੂੰ ਕਿੰਨਾ ਬੁਰਾ ਲੱਗਦਾ ਹੈ। ਤੇ ਅੱਜ ਅਸੀਂ ਇਹ ਜੱਟ ਤੇ ਭਾਪੇ ਤੇ ਰਾਮਗੜ੍ਹੀਏ ਵਾਲੀ ਵਿੱਥਾਂ ਪਾ ਕੇ ਆਪਣੇ ਗੁਰੂ ਦੇ ਮਨ ਨੂੰ ਨਹੀਂ ਦੁਖਾ ਰਹੇ ਵੀਰ ਜੀ। ਹਾਂ, ਇੱਥੇ ਤੱਕ ਕਿ ਅਸੀਂ ਗੁਰਦੁਆਰੇ ਵੀ ਵੰਡ ਦਿੱਤੇ ਕਿ ਇਹ ਜੱਟਾਂ ਦਾ ਗੁਰਦੁਆਰਾ, ਇਹ ਪਾਪਿਆਂ ਦਾ ਗੁਰਦੁਆਰਾ, ਰਾਮਗੜ੍ਹੀਆਂ ਦਾ ਗੁਰਦੁਆਰਾ। ਮੈਨੂੰ ਪਤਾ ਹੈ ਅਸੀਂ ਸਾਰੇ ਸ਼ਰਧਾ ਵਾਲੇ ਹਾਂ, ਅਸੀਂ ਸਾਰੇ ਗੁਰੂ ਨਾਲ ਪਿਆਰ ਕਰਦੇ ਹਾਂ, ਇਸੇ ਕਰਕੇ ਤੇ ਗੁਰਦੁਆਰੇ ਬਣਾਉਂਦੇ ਹਾਂ। ਪਰ ਤੁਸੀਂ ਆਪਣੇ ਆਪ ਸੋਚੋ, ਗੁਰਦੁਆਰਿਆਂ ਨੂੰ ਤੁਸੀਂ ਜਾਤ ਪਾਤ ਦੇ ਨਾਮ ਤੇ ਵੱਖਰਾ ਕਰਕੇ ਮੇਰੇ ਗੁਰੂ ਨੂੰ ਦੁੱਖ ਨਹੀਂ ਪਹੁੰਚਾ ਰਹੇ? ਕੀ ਮੇਰੇ ਗੁਰੂ ਦੀ ਅੱਖਾਂ 'ਚ ਪਾਣੀ ਨਹੀਂ ਆ ਰਿਹਾ ਹੋਣਾ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਯਾਦ ਹੈ ਨਾ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਸਾਨੂੰ ਆਪਣਾ ਪੁੱਤਰ ਕਿਹਾ ਸੀ, ਕਿਹਾ ਸੀ ਨਾ। ਤੇ ਅਸੀਂ ਹੁਣ ਕੀ ਕਰ ਰਹੇ ਹਾਂ? ਅਸੀਂ ਇਹ ਦੁਨਿਆਵੀ Gift ਗਲੇ ਲਗਾ ਕੇ ਬੈਠੇ ਹਾਂ ਤੇ ਮੇਰੇ ਗੁਰੂ ਦਾ ਦਿੱਤਾ ਹੋਇਆ Gift ਅਸੀਂ ਸਾਈਡ ਕਰ ਦਿੱਤਾ। ਮੈਂ ਇਹ ਨਹੀਂ ਕਹਿ ਰਿਹਾ, ਮੈਨੂੰ ਪਤਾ ਸਭ ਦੀ ਸ਼ਰਧਾ ਗੁਰੂ ਵੱਲ ਹੈ, ਗੁਰੂ ਦੇ ਪਿਆਰ ਵੱਲ ਹੈ। ਸ਼ਾਇਦ ਅਸੀਂ ਰਿਅਲਾਈਜ਼ ਨਹੀਂ ਕਰ ਰਹੇ ਹਾਂ ਕਿ ਅਸੀਂ ਇੱਕ ਦੂਜੇ ਨਾਲ ਇਹੋ ਜਿਹੀ ਵਿੱਥਾਂ ਪਾ ਕੇ ਸਾਡੇ ਗੁਰੂ ਨੂੰ ਤਕਲੀਫ ਪਹੁੰਚਾ ਰਹੇ ਹਾਂ ਵੀਰ ਜੀ।
ਵਾਹ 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 ਮੀਤੇ, ਕਿਸ ਸਮੇਂ ਤੂੰ ਇਹ ਗੱਲ ਯਾਦ ਕਰਵਾਈ ਹੈ ਔਰ ਕਿਸ ਤਰੀਕੇ ਨਾਲ ਕਰਵਾ ਰਿਹਾ ਹੈ। ਮੇਰਾ ਪੁੱਤਰ ਪਰਦੇਸ ਜਾ ਰਿਹਾ ਹੈ, ਸਭ ਤੋਂ ਵੱਡਾ ਤੇ Gift ਇਹਦੇ ਲਈ ਇਹ ਹੈ, ਹਦਾਇਤ। ਯਾਦ ਰੱਖੀਂ ਬੱਚਿਆ, ਦੇਸ਼ ਪਰਦੇਸ, ਇੱਥੇ ਉੱਥੇ ਜਿੱਥੇ ਮਰਜ਼ੀ ਜਾ, ਆਪਣੇ ਆਪ ਨੂੰ ਸਿੰਘ ਅਖਵਾਈ, ਸਿੰਘ ਲਿਖੀਂ, ਫਖਰ ਨਾਲ ਲਿਖੀਂ ਪੁੱਤਰ,
ਹਾਂਜੀ ਪਾਪਾ ਜੀ।
ਫਖਰ ਨਾਲ ਲਿਖੀਂ। ਜਿੱਥੇ ਜਾਏਗਾ ਤੇਰੀ ਕਦਰ ਹੋਵੇਗੀ, ਲੱਖਾਂ ਚ ਸਿਆਣਿਆ ਜਾਏਗਾ। ਜਿਹੜਾ ਬੰਦਾ ਤੇਰੇ ਨਜ਼ਦੀਕ ਆਏਗਾ ਨਾ, ਸਿਰ ਝੁਕਾ ਦੇਗਾ। ਆਪਣੇ ਆਪ ਤੇ ਮਾਣ ਤੈਨੂੰ ਤਾਂ ਹੀ ਹੋ ਸਕਦਾ ਹੈ ਜੇ ਤੂੰ ਕਲਗੀਆਂ ਵਾਲੇ ਤੇ ਮਾਣ ਕਰੇਗਾ, ਸਾਬਿਤ ਕਰੇਗਾ। ਤੇ ਅੱਜ ਤੋਂ ਬਾਅਦ ਮੈਂ ਇਸ ਗੱਲ ਦਾ ਵਾਅਦਾ ਕਰਦਾ ਤੇਰੇ ਨਾਲ, ਕਿ ਮੈਂ ਜਦੋਂ ਵੀ ਆਪਣਾ ਨਾਂ ਲਿਖਾਂਗਾ, ਜਿੱਥੇ ਵੀ ਲਿਖਾਂਗਾ, ਸਿੰਘ ਪਹਿਲਾਂ ਲਿਖਾਂਗਾ, ਕੁਲਵੰਤ ਬਾਅਦ ਵਿੱਚ ਲਿਖਾਂਗਾ। ਭਾਟੀਆ ਲਿਖਾਂ ਨਾ ਲਿਖਾਂ, ਕੋਈ ਫਰਕ ਨਹੀਂ ਪੈਂਦਾ। ਤੂੰ ਵੀ ਇਹ ਗੱਲ ਯਾਦ ਰੱਖੀਂ ਪੁੱਤਰਾ, ਤੇ ਸਭ ਤੋਂ ਵੱਡਾ Gift ਤੇਰੇ ਵਾਸਤੇ ਇਹੀ ਹੈ।
ਕੀ ਬਾਤ ਹੈ।
ਹਾਂਜੀ ਪਾਪਾ ਜੀ, ਮੈਂ ਆਪਣੇ ਨਾਂ ਦੇ ਨਾਲ ਸਿੰਘ ਜ਼ਰੂਰ ਲਿਖਾਂਗਾ ਪਾਪਾ ਜੀ। ਹੁਣ ਅੰਕਲ ਜੀ, ਮੈਂ ਪਾਪਾ ਦਾ Gift ਦੇਖਣਾ।
ਤੇਰੀ ਬੜੀ ਮਿਹਰਬਾਨੀ।
ਬੇਟਾ, ਉਹ Gift ਪਹਿਲੇ ਵੇਖੇਗਾ ਤੂੰ ਬੱਚੇ, ਉਹੀ ਮੇਨ Gift ਹੈ, ਖੋਲ ਤੂੰ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।